ਲੋਕਸਭਾ ਹਲਕਾ ਗੁਰਦਾਸਪੁਰ ਤੋਂ ਆਪ ਦੇ ਉਮੀਦਵਾਰ ਸ਼ੈਰੀ ਕਲਸੀ ਨੇ ਸੁਜਾਨਪੁਰ 'ਚ ਭਰੀ ਹੂਕਾਰ ਜਨਸਭਾ ਨੂੰ ਕੀਤਾ ਸੰਬੋਧਨ, ਕਿਹਾ ਲੋਕਸਭਾ ਹਲਕਾ ਗੁਰਦਾਸਪੁਰ ਹਮੇਸ਼ਾ ਰਿਹਾ ਰਾਜਨੀਤੀ ਦਾ ਸ਼ਿਕਾਰ। ਲੋਕਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਅਤੇ ਸਾਰੀਆਂ ਹੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਲਈ ਪ੍ਰਚਾਰ ਕੀਤਾ ਜਾ ਰਿਹਾ ਹੈ ਤਾਂ ਜੋ ਆਪਣੇ ਉਮੀਦਵਾਰ ਨੂੰ ਜਿੱਤ ਦਵਾ ਕੇ ਲੋਕ ਸਭਾ ਦੇ ਵਿੱਚ ਭੇਜਿਆ ਜਾ ਸਕੇ। ਇਸੇ ਦਾ ਚੱਲਦੇ ਅੱਜ ਆਮ ਆਦਮੀ ਪਾਰਟੀ ਦੇ ਲੋਕਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਸ਼ੈਰੀ ਕਲਸੀ ਵੱਲੋਂ ਸੁਜਾਨਪੁਰ ਵਿਖੇ ਇੱਕ ਜਨਸਭਾ ਨੂੰ ਸੰਬੋਧਨ ਕੀਤਾ ਗਿਆ ਅਤੇ ਪਾਰਟੀ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਗਿਆ। ਇਸ ਸਬੰਧੀ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਸ਼ੈਰੀ ਕਲਸੀ ਨੇ ਕਿਹਾ ਕਿ ਲੋਕਸਭਾ ਹਲਕਾ ਗੁਰਦਾਸਪੁਰ ਹਮੇਸ਼ਾ ਹੀ ਸਿਆਸਤਦਾਨਾਂ ਦੀ ਰਾਜਨੀਤੀ ਦਾ ਸ਼ਿਕਾਰ ਹੁੰਦਾ ਆਇਆ ਹੈ। ਸ਼ਾਇਦ ਇਹੀ ਵਜ੍ਹਾ ਹੈ ਕਿ ਅੱਜ ਤੱਕ ਲੋਕਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਉਹ ਸਭ ਨਹੀਂ ਆ ਸਕਿਆ ਜੋ ਆਉਣਾ ਚਾਹੀਦਾ ਸੀ। ਉਹਨਾਂ ਕਿਹਾ ਕਿ ਲੋਕ ਹੁਣ ਸਿਆਣੇ ਹੋ ਚੁੱਕੇ ਨੇ, ਜਿਵੇਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਪਿਆਰ ਦਿੱਤਾ ਸੀ, ਉਸੇ ਤਰ੍ਹਾਂ ਲੋਕਸਭਾ ਚੋਣਾਂ ਦੇ ਵਿੱਚ ਵੀ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾਵੇਗਾ ਅਤੇ ਜਿੱਤ ਹਾਸਿਲ ਕਰ ਲੋਕਸਭਾ ਹਲਕਾ ਗੁਰਦਾਸਪੁਰ ਦੇ ਜਿਹੜੇ ਕੰਮ ਹੋਣ ਵਾਲੇ ਨੇ ਉਹ ਕਰਵਾਏ ਜਾਣਗੇ। ਉਹਨਾਂ ਕਿਹਾ ਕਿ ਤਰਾਸਦੀ ਦੀ ਗੱਲ ਹੈ ਕਿ ਆਜ਼ਾਦੀ ਦੇ ਇੰਨੇ ਵਰ੍ਹੇ ਬੀਤ ਜਾਣ ਦੇ ਬਾਵਜੂਦ ਅੱਜ ਵੀ ਲੋਕਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ ਨਹੀਂ ਹੈ ਅਤੇ ਬੱਚੇ ਬਾਹਰੀ ਸੂਬਿਆਂ ਦੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਹਨ। ਉਹਨਾਂ ਕਿਹਾ ਕਿ ਲੋਕਸਭਾ ਚੋਣਾਂ ਵਿੱਚ ਜਿੱਤ ਹਾਸਿਲ ਕਰ ਇਹਨਾਂ ਸਾਰੇ ਮੁੱਦਿਆਂ ਨੂੰ ਲੋਕਸਭਾ ਦੇ ਵਿੱਚ ਚੁੱਕਿਆ ਜਾਵੇਗਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਹਰ ਪੱਖੋਂ ਸਾਡੀ ਜਿਹੜੀ ਮੈਂਬਰ ਪਾਰਲੀਮੈਂਟ ਜਿਹੜਾ ਲੋਕ ਸਭਾ ਗੁਰਦਾਸਪੁਰ ਦੇ ਲੋਕ ਜੋ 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 ਬਣਾ ਕੇ ਭੇਜਦੇ ਰਹੇ, ਜਿਹੜੇ ਮੁੱਦੇ ਸੀ ਸਾਡੇ, ਮੁੱਦਾ ਕੋਈ ਵੀ ਨਹੀਂ ਉਠਾ ਸਕੇ ਤੇ ਨਾ ਹੀ ਕੋਈ ਮੁੱਦਾ ਸਾਡਾ ਜਿਹੜਾ ਵਾ ਕੋਈ ਲੋਕ ਸਭਾ ਗੁਰਦਾਸਪੁਰ ਦੇ ਵਿੱਚ ਹੱਲ ਹੋ ਸਕਿਆ। ਸੋ ਜਿਹੜਾ ਆਉਣ ਵਾਲਾ ਸਮਾਂ ਹੈ, ਇਹ ਸਾਡੇ ਲੋਕਸਭਾ ਗੁਰਦਾਸਪੁਰ ਵਾਸਤੇ ਬਹੁਤ ਸੁਨਹਿਰੀ ਹੋਊਗਾ, ਚਾਹੇ ਇੰਡਸਟਰੀ ਦੀ ਗੱਲ ਕਰੀਏ, ਚਾਹੇ ਹਸਪੀਟਲ ਦੀ ਗੱਲ ਕਰੀਏ, ਚਾਹੇ ਕਾਰੋਬਾਰ ਵੱਡੇ ਜਿਹੜੇ ਆ ਲੈ ਕੇ ਆਉਣ ਦੀ ਗੱਲ ਕਰੀਏ। ਸੋ ਐਸੇ ਕਈ ਮੁੱਦੇ ਨੇ ਜਿਹੜੇ ਅਸੀਂ ਚਾਹੁੰਦੇ ਆ ਵੀ ਇਹਨਾਂ ਨੂੰ ਮੁੜ ਤੋਂ ਗੁਰਦਾਸਪੁਰ 'ਚ ਜਿਹੜੇ ਸੁਰਜੀਤ ਕੀਤੇ ਜਾਣ।
ਤੁਹਾਡੇ ਮੈਨੀਫੈਸਟੋ 'ਚ ਕੁਝ ਤਾਂ ਵੱਡੇ ਪਲਾਨ ਰੱਖੇ ਹੋਣਗੇ ਗੁਰਦਾਸਪੁਰ ਨੂੰ ਲੈ ਕੇ, ਕੁਝ ਤਾਂ ਤੁਹਾਡੇ ਨਾਲ ਡਿਸਕਸ ਹੋਇਆ ਹੋਇਆ।
ਬਿਲਕੁਲ ਜੀ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਕਹਿੰਦਾ ਜੀ ਜੇ ਘੱਟ ਦੱਸ ਕੇ ਜ਼ਿਆਦਾ ਕਰਦੀ ਤੇ ਉਹਦੇ ਨਾਲ ਜ਼ਿਆਦਾ ਟੌਰ ਬਣਦੀ, ਜੇ ਜ਼ਿਆਦਾ ਦੱਸ ਕੇ ਉਹਦੇ ਅੱਗੇ ਲੀਡਰ ਦੱਸਦੇ ਰਹੇ, ਐਡੀਆਂ ਐਡੇ ਚੋਣ ਮੈਨੀਫੈਸਟੋ ਉਹਨਾਂ ਦੇ ਵੀ ਆਉਂਦੇ ਰਹੇ ਨੇ, ਪਲਾਨ ਕਰਦੇ ਰਹੇ ਨੇ, ਦੱਸਦੇ ਰਹੇ ਨੇ ਤੁਹਾਨੂੰ, ਪਰ ਹੁੰਦਾ ਬਾਅਦ ਚ ਕੁਝ ਨਹੀਂ ਰਿਹਾ। ਸੋ ਅਸੀਂ ਕਹਿੰਦੇ ਆ ਘੱਟ ਕਰਕੇ ਵੱਧ।
ਕਾਂਗਰਸ ਦੇ ਕਈ ਹੈਵੀ ਵੇਟ ਕੈਂਡੀਡੇਟ ਤੁਹਾਡੇ ਮੁਕਾਬਲੇ ਉਤਾਰ ਸਕਦੇ ਨੇ?
ਸਰ, ਝਾੜੂ ਸੰਗਤ ਹੈ, ਫੇਰ ਇਹਨਾਂ ਹੀ ਆ ਹੈ ਵੀ ਉਹ ਕਹਿੰਦੇ ਨਾ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਹੀ ਆ ਚੱਲਦੇ ਆ।